ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਵੀਡੀਓ ਬਸ ਉਹਦੀ ਦਿਲ ਕੀਤਾ ਬਣਾਈ ਜਾਵੇ। ਤੇ ਅੱਜ ਨਗਰ ਕੀਰਤਨ ਦੀ ਵੀਡੀਓ ਤੁਸੀਂ ਪਤਾ ਨਹੀਂ ਹੁਣ ਬਣਨੀ ਹਲੇ ਕਿ ਨਹੀਂ ਬਣੀ, ਪਤਾ ਨਹੀਂ ਮੈਨੂੰ, ਕਿਉਂਕਿ ਨਗਰ ਕੀਰਤਨ ਤੋਂ ਆਏ ਆ ਤੇ ਆਪਣਾ ਇੱਕ ਪ੍ਰੋਜੈਕਟ ਚੱਲ ਰਿਹਾ ਆ ਤੇ ਉੱਥੇ ਆਪਾਂ ਸਾਈਟ ਤੇ ਖੜੇ ਆ। ਸੋ ਆਹ ਦੇਖੋ, ਕੱਲ੍ਹ ਥੋੜਾ ਕੰਮ ਕਰਕੇ ਗਏ ਸੀ, ਰਾਤ ਗਏ ਆ ਲੇਟ। ਵੀਰ ਕਮਲਜੀਤ ਸਿੰਘ, ਹਰਪ੍ਰੀਤ ਸਿੰਘ, ਸਤਵੀਰ ਸਿੰਘ ਨਾਲ ਸੀਗੇ। ਸੋ ਦੇਸਰ ਦੇ ਮੇਲੇ ਤੋਂ ਜਾ ਕੇ ਆ ਕੇ ਸਾਰੇ ਘੁੰਮ ਫਿਰ ਕੇ ਰਾਤ ਇੱਥੇ ਲਾਈ ਆ ਜੀ ਅੱਧੀ। ਤੇ ਅੱਜ ਦੇਖਿਆ ਆਪਾਂ ਨਗਰ ਕੀਰਤਨ ਤੇ ਆਪਣਾ ਬਹੁਤ ਸਾਰਾ ਕੰਮ ਹਲੇ ਰਹਿੰਦਾ ਆ ਤੇ New Project ਆ ਆਪਣਾ electrician ਦੇ ਕੰਮ ਦਾ ਤੇ ਪਿੰਡ ਦੇ ਵਿੱਚ ਹੀ ਆ। ਤੇ ਆਪਾਂ ਪਹੁੰਚੇ ਉੱਥੇ ਤੇ ਹੁਣ ਇਹ ਕੰਮ ਨਿਬੇੜਨਾ, ਕਿਉਂਕਿ ਸਵੇਰੇ ਅਰਲੀ ਮੈਨੂੰ ਮੇ ਵੀ ਅੱਠ ਵਜੇ ਲੈਂਟਰ ਸ਼ੁਰੂ ਹੋ ਜਾਊਗਾ ਤੇ ਉਹਦੇ ਲਈ ਆਪਾਂ ਨੂੰ ਰਾਤ ਲਾਉਣੀ ਪੈਣੀ ਆ। ਸੋ ਪਹਿਲਾਂ ਲਾਈਟਾਂ ਲੂਟਾਂ ਜਗਾ ਦਿੰਦੇ, ਲਾਈਆਂ ਕੱਲ੍ਹ ਦੀਆਂ ਲਾਈਟਾਂ, ਦੇਖੋ ਲਾਈਟਾਂ ਲੱਗੀਆਂ ਆ ਤੇ ਕਨੈਕਸ਼ਨ ਕਰਕੇ ਜਗਾਉਂਦੇ ਆ। ਇੱਕ ਲਾਈਟ ਆ ਵਾ, ਇੱਕ ਉਹ ਵਾ, ਤੇ ਲਾਈਟ ਚਾਨਣ ਕਰਦੇ ਆ। ਪਹਿਲਾਂ ਥੱਲੇ ਜਾ ਕੇ ਚਾਬੀ ਲੱਭਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਤੇ ਕਿੰਨੀ ਮਿਹਨਤ ਨਾਲ ਵੀਡੀਓ ਬਣਾਈ ਦੀ ਆ। ਤੇ ਸਾਰੇ ਕੰਮ ਆਪਣੇ ਤਿਆਗ ਕੇ ਤੇ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਈਓ। ਤੇ ਆਪਾਂ ਪਹਿਲਾਂ ਲਾਈਟਾਂ ਜਗਾ ਲਈਏ ਕਿਉਂਕਿ ਆਹ ਲਾਈਟ ਹੱਥ 'ਚ ਫੜੀ ਹੋਈ ਆ ਬੈਟਰੀ। ਤੇ ਮਿਲਦੇ ਆਪਾਂ ਜਲਦੀ, ਚੱਲਦੇ ਆ ਥੱਲੇ ਹੁਣ ਪਹਿਲਾਂ। ਲਓ ਜੀ, ਲਾਈਟ ਆਪਣੀ ਜਗ ਗਈ ਆ ਤੇ ਇੱਧਰ ਸਾਡੇ ਫੋਰਮੈਨ ਸਾਹਿਬ ਵੀ ਆ ਗਏ, ਛੋਟੇ ਫੋਰਮੈਨ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਸਾਰਿਆਂ ਨੂੰ ਜੀ।
ਕਿੱਦਾਂ, ਥੱਕ ਤਾਂ ਨਹੀਂ ਹੋਇਆ ਨਗਰ ਕੀਰਤਨ ਤੇ?
ਥੱਕ ਹੋ ਵੀ ਗਿਆ ਤੇ ਨਹੀਂ ਵੀ ਹੋਇਆ, ਮਤਲਬ ਮਿਕਸ ਹੀ ਹੈ ਕੰਮ।
ਕੰਮ ਤਾਂ ਕਰਨਾ ਪੈਣਾ ਫੇ।
ਕੰਮ ਤਾਂ ਚਲੋ ਕੋਈ ਸੁੱਖ ਲੇਖਾ ਕਰਾਂਗੇ ਕੰਮ ਤਾਂ,
ਆਹੋ, ਨਹੀਂ ਮੈਂ ਕਿਹਾ ਬਲੌਗ ਬਣਾ ਲਈਏ ਯਾਰ, ਸੰਗਤ ਨੂੰ ਦੱਸੀ ਆ। ਦੇਖੋ ਅਸੀਂ ਇੱਦਾਂ ਨਹੀਂ ਹੈਗਾ ਕਿ ਵਿਹਲੇ ਨਹੀਂ ਇੰਨੇ ਹੈਗੇ, ਇਹ ਤਾਂ ਤੁਹਾਡੀ ਪਿਆਰ ਦੇ ਸਦਕਾ ਅਸੀਂ ਵੀਡੀਓ ਬਣਾਈ ਦੀ।
ਬਸ ਵਿਹਲੇ ਨਹੀਂ ਹੈਗੇ, ਚੱਕ ਲਓ ਰੱਖ ਲਓ ਹੀ ਆ ਇੱਥੇ ਕੰਮ।
ਕਿਉਂ ਸਵੀਰ ਸਿੰਘ, ਇੰਨਾ ਪਿਆਰ ਮਿਲਦਾ, ਬੱਚੇ ਪਿਆਰ ਕਰਦੇ ਆ ਤੇ ਉੱਦਾਂ ਵੀ ਗੁਰੂ ਸਾਹਿਬ ਲਈ ਤਾਂ ਚਲੋ ਟਾਈਮ ਕੱਢਣਾ ਹੀ ਹੁੰਦਾ ਆ।
ਬਿਲਕੁਲ, ਕਿਉਂਕਿ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਵੀ ਵੇਟ ਹੁੰਦੀ ਵੀ ਕੁਛ ਨਾ ਕੋਈ ਵੀਡੀਓ ਆਵੇ, ਅਸੀਂ ਦੇਖੀਏ ਕੁਛ ਨਾ ਕੁਛ ਨਵਾਂ।
ਹਾਂ ਸਹੀ ਗੱਲ, ਕਈ ਨਹੀਂ ਜਾ ਸਕਦੇ ਬਜ਼ੁਰਗ ਬਹੁਤ ਬਾਹਰੋਂ ਵੀ ਜਿਹੜੇ ਦੇਖਦੇ ਆ।
ਹੂੰ।
ਤੇ ਆਹ ਦੇਖੋ, ਤੁਹਾਨੂੰ ਆਪਣੀ ਸਾਈਡ ਦਿਖਾ ਦਿੰਦੇ ਆ। ਲਾਈਟ ਆਪਾਂ ਲਾ ਲਈ ਆ ਤੇ ਜਗ ਗਈ ਆ। ਤੇ ਆਹ ਤੁਹਾਨੂੰ ਅੱਧਾ ਸਾਈਡ ਹੋਈ ਆ, ਤੁਹਾਨੂੰ ਇੱਥੇ ਘੁਮਾ ਕੇ ਦਿਖਾਉਂਦੇ, ਲਾਈਟ ਘੁੰਮ ਜਾਂਦੀ ਆ ਆਪਣੀ, ਪੋਰਟੇਬਲ ਲਾਈਟ ਆ। ਦੇਖੋ ਪੈਪ ਲਾਏ ਆ ਤਿੰਨ ਆਪਾਂ, ਇਹ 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 ਉਹ ਲਿਆਂਦੇ। ਆਹ ਦੇਖੋ, ਆਹ ਸਾਈਡ ਆਪਾਂ ਕੱਲ ਰਾਤ ਕਰਕੇ ਗਏ, ਖਲਾਰਾ ਪਾਇਆ ਹੋਇਆ, ਪੈਪ ਪਏ ਉਦਾਂ ਹੀ ਆ। ਸਾਰੀ ਫਿਟਿੰਗ ਹੋਈ ਆ, ਕੈਮਰੇ ਦੀਆਂ ਤਾਰਾਂ ਮੇਨ ਜਿਹੜੀਆਂ ਪਾਉਣੀਆਂ ਮੇਨ ਪਾਈ ਹੋਈ ਆ ਅੱਧੀ ਕੁ, ਤੇ ਨਾਲ ਨਾਲ ਫਿਟਿੰਗ ਸਾਰੇ ਰੂਮਾਂ ਦੀ, ਬਾਥਰੂਮ ਸਾਰੇ ਆ। ਤੇ ਇਹ New Project ਜਿਹੜਾ ਆਪਣਾ ਪ੍ਰੋਜੈਕਟ ਹੈ ਜੀ। ਤੇ ਹੁਣ ਆਪਣੀ ਜਿਹੜੀ ਸਾਈਟ ਰਹਿੰਦੀ ਆਹ ਵਾਲੀ, ਆਹ ਦੇਖੋ, ਹੁਣ ਆਪਾਂ ਇਹਦੀ ਲਾਈਟ ਘੁਮਾ ਕੇ ਇਹਨੂੰ ਕੰਪਲੀਟ ਕਰਾਂਗੇ। ਸੋ ਆਹ ਸਾਰਾ ਏਰੀਆ ਆਪਣਾ ਰਹਿੰਦਾ ਆ, ਪਾਈਪ ਵਿਛਾਏ ਹੋਏ ਆ ਬਸ। ਤੇ ਜਿੱਦਾਂ ਹਨਾ ਇਹਨਾਂ ਦੀ ਡਾਊਨਾਂ ਹੁੰਦੀਆਂ, ਡਾਊਨ ਜਿਹੜੀ ਰੂਮ ਦੇ ਵਿੱਚ ਤੁਸੀਂ ਲਾਈਟ ਲਾਉਣੇ ਕੋਈ ਵੀ, ਉਹਦੇ ਲਈ ਤਾਂ ਡਾਊਨਾਂ ਲਾਈਆਂ ਜਾਂਦੀਆਂ। ਆਹ ਦੇਖੋ, ਆਹ ਰੂਮ ਦਾ ਸੈਂਟਰ ਵਿੱਚ ਫੈਨ ਰੱਖਿਆ ਜਾਂਦਾ ਆ ਤੇ ਚਾਰੇ ਪਾਸੇ ਡਾਊਨਾਂ, ਹਲੇ ਇਹਨਾਂ ਦੀਆਂ ਮੇਨਾਂ ਖਿੱਚਣੀਆਂ, ਜਿਹੜੀ ਮੇਨ ਸਾਰੀਆਂ ਇੱਥੇ ਆਉਣਗੀਆਂ। ਦੇਖੋ ਇੱਥੋਂ ਡੀਵੀ ਡਰੈਸਿੰਗ ਹੋਣੀ ਤੇ ਡੀਵੀ ਕੱਲੇ ਕੱਲੇ ਰੂਮ ਨੂੰ ਕੱਲੀ ਕੱਲੀ ਮੇਨ ਜਾਣੀ, ਉਹਦਾ ਕੱਲਾ ਕੱਲਾ ਐਮਸੀਬੀ ਲੱਗਣਾ ਆ। ਸੋ ਬਹੁਤ ਕੰਮ ਆ ਹਲੇ, ਸੋ ਆਪਾਂ ਕੰਮ ਸਟਾਰਟ ਕਰਦੇ ਆ। ਸਿੰਘ ਆਪਣਾ ਇੱਕ ਹੋਰ ਆਊਗਾ ਹਲੇ, ਹਰਪ੍ਰੀਤ ਸਿੰਘ। ਤੇ ਆਹ ਦੇਖੋ, ਆਹ ਡੋਨਾ ਫੇਰ ਇਹਨਾਂ ਦੀ ਬਣਾਈ ਹੁੰਦੀ ਆ। ਆਹ ਦੇਖੋ, ਇਦਾਂ ਬੰਨੇ ਹੋਏ ਆ ਕਿ ਤਾਂ ਕਿ ਘੁੰਮੇ ਨਾ, ਇਹ ਨਾਲ ਨਾਲ ਬਣਾਈ ਕਰੀਦੀ ਆ। ਆਹ ਸਾਈਡ ਸਾਰੀ ਰਹਿੰਦੀ ਆ ਆਪਣੀ। ਕੱਲ ਪਲਾਸ ਇੱਥੇ ਰਹਿ ਗਏ ਮੈਂ ਆਪਣੇ, ਆਹ ਦੇਖ ਦੋਨੇ ਪਏ ਆ। ਕੱਲ ਪਲਾਸ ਆਪਣੀ ਇੱਥੇ ਰਹਿ ਗਏ ਸੀ, ਆਹ ਦੇਖੋ ਜੀ। ਸੋ ਇੱਥੇ ਪਏ ਆ ਤੇ ਆਪਾਂ ਕਰ ਲਈਏ ਕੰਮ ਥੋੜਾ ਜਿਹਾ, ਕਿਉਂਕਿ ਇੱਧਰ ਮੈਂ ਕੱਲ ਸਿਹਤ ਥੋੜੀ ਖਰਾਬ ਹੋ ਗਈ ਸੀਗੀ। ਸੋ ਇੱਧਰ ਝਰੀਆਂ ਮਾਰਨ ਵਾਲੀਆਂ ਡੋਨਾਂ ਪਹਿਲਾਂ ਹਥੌੜੀ ਹਥੌੜਾ ਛੈਣੀ ਨਾਲ ਆਪਾਂ ਛੈਣੀ ਨਾਲ ਇਹ ਕੱਢਾਂਗੇ। ਪਹਿਲਾਂ ਖੱਡੇ ਮਾਰਾਂਗੇ, ਇਦਾਂ ਖੱਡਾ ਮਾਰਨਾ ਪੈਂਦਾ ਆ। ਦੇਖੋ, ਇੱਦਾਂ ਖੱਡੇ ਮਾਰ ਕੇ ਤਾਂ ਇਹ ਡੌਨ ਲੱਥ ਜਾਣੀ ਆ। ਦੇਖੋ, ਤੇ ਆਹ ਆ ਰਸੋਈ। ਹਾਂਜੀ, ਇਹ ਰਸੋਈ ਹੈ ਇਹਨਾਂ ਦੀ, ਕਿਚਨ। ਸੋ ਕਰ ਲਈਏ ਕੰਮ। ਸਤਵੀਰ ਸਿੰਘ ਨੇ ਆਪਣਾ ਹਥਿਆਰ ਚੱਕ ਲਿਆ ਆ। ਆਹ ਦੇਖੋ ਜੀ, ਜਿਹਨਾਂ ਆਪਾਂ ਪੈਪ ਵੱਢਣੇ ਆ। ਹਾਂਜੀ, ਓਕੇ ਆ। ਤੇ ਮੈਨੂੰ ਮੇਰਾ ਹਥੌੜਾ ਛੈਣੀ ਦੇ ਦਿਓ ਹਥਿਆਰ, ਤੇ ਮੈਂ ਮੂਹਰੇ ਮੂਹਰੇ ਤੁਹਾਨੂੰ ਪਹਿਲਾਂ ਕਰ ਦੇਵਾਂ, ਫਿਰ ਬਣਾਈ ਇਕੱਠੇ ਕਰਾਂਗੇ।
ਤਿਆਰੀ ਤਿਆਰੀ ਪੂਰੀ।
ਠੀਕ ਆ, ਠੀਕ ਹੈ ਜੀ। ਧੰਨਵਾਦ ਤੁਹਾਡਾ ਬਹੁਤ, ਤੁਸੀਂ ਪਿਆਰ ਦਿੰਦੇ ਸਾਰੇ ਮੇਰੇ ਵੀਰ, ਭੈਣਾਂ, ਬਜ਼ੁਰਗ, ਬੱਚੇ, ਤੇ ਬਹੁਤ ਪਿਆਰ ਦਿੰਦੇ ਆ। ਬਹੁਤ ਬਹੁਤ ਦਿਲੋਂ ਧੰਨਵਾਦ ਆ ਸਾਰਿਆਂ ਦਾ। ਕਿਉਂ ਸੀ ਸਿੰਘ?
ਹਾਂਜੀ, ਬਾਕੀ ਹੁਣ ਤੁਹਾਨੂੰ ਸਾਰੀ ਤਿਆਰੀ ਕਰਕੇ ਫੇਰ ਇੱਕ ਵਾਰੀ ਫੁੱਲ ਫੁੱਲ ਦਿਖਾਉਣੇ ਆ
ਤਿਆਰੀ ਕਰ ਲਈਏ, ਵਿੱਚ ਵਿੱਚ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਰਵਾਂਗੇ। ਜਦੋਂ ਇੱਦਾਂ ਕਿਸੇ ਦਾ ਟਾਈਮ ਲੱਗੂਗਾ, ਉਹ ਵੀਡੀਓਗ੍ਰਾਫੀ ਉਹ ਕਰੂਗਾ, ਵੀਡੀਓ ਕੈਮਰਾ ਮੈਨ ਬਣੂਗਾ ਯਾਨੀ ਕਿ। ਤੇ ਹੱਲੇ ਜਾ ਕੇ ਐਡਿਟ ਹੋਣਾ ਹੈ ਜਿਹੜਾ ਅੱਜ ਦਾ ਬਲੌਗ ਆ, ਇੱਕ ਕੱਲ ਸਵੇਰ ਦਾ ਥੋੜਾ ਪਿੰਡ ਦਾ ਬਲੌਗ ਆ। ਬਹੁਤ ਵੀਡੀਓ ਹੁੰਦੀਆਂ ਆ, ਕਈ ਵਾਰੀ ਰਹਿ ਵੀ ਜਾਂਦੀਆਂ ਕਈ, ਤੇ ਉਹਦੇ ਵਿੱਚ ਪਹਿਲਾਂ ਵੀਡੀਓ ਬਣਾਉਣੀ, ਟਾਈਮ ਲਾਉਣਾ, ਫਿਰ ਐਡਿਟ ਕਰਨੀ, ਐਡੀਟਿੰਗ ਕਰਨੀ, ਫਿਰ ਅਪਲੋਡਿੰਗ ਕਰਕੇ ਉਹਦਾ ਥੰਬਨੇਲ, ਉਹਦਾ ਟਾਈਟਲ ਰੱਖਣਾ, ਉਹ ਸਾਰਾ ਕੁਝ ਟੂ ਮੱਚ ਵਰਕ ਹੁੰਦਾ ਆ।
ਐਡੀਟਿੰਗ ਵਾਲੇ।
ਉਹਦੇ ਵਿੱਚੋਂ ਇਹ ਆਪਣੇ ਕੰਮ ਦੇ ਵਿੱਚੋਂ ਟਾਈਮ ਕੱਢ ਕੇ ਉਹ ਕੰਮ ਕਰਨਾ, ਸੋ ਬੜਾ ਸ਼ਡਿਊਲ ਬਿਜ਼ੀ ਹੁੰਦਾ ਆ।
ਉਹਦੇ ਵਿੱਚ ਫਿਰ ਇਦਾਂ ਹੁੰਦੀ ਨਾ, ਬਲੌਗ ਬਣਾਉਣ ਦੇ ਵਿੱਚ ਇਦਾਂ ਹੋ ਜਾਂਦੀ ਵੀ ਰਾਤ ਨੂੰ ਦੋ ਦੋ ਤਿੰਨ ਤਿੰਨ ਵਜੇ ਜਾਗ ਕੇ ਫੇਰ ਬਲੌਗ ਦੀ ਐਡੀਟਿੰਗ ਹੁੰਦੀ ਹੈ, ਕਿਉਂਕਿ ਦਿਨੇ ਫੋਨ ਆਉਂਦੇ ਰਹਿੰਦੇ ਆ ਤੇ ਜਿਹਦੇ ਕਰਕੇ ਅਸੀਂ ਉਹ ਐਡੀਟਿੰਗ ਨਹੀਂ ਹੋ ਪਾਉਂਦੀ।
ਹਾਂ, ਹੁਣ ਜਿੱਦਾਂ ਜਿਹੜਾ ਅੱਜ ਹੁਣ ਆ ਬਲੌਗ ਆਪਾਂ ਨਗਰ ਕੀਰਤਨ ਦਾ ਜੋ ਵੀ ਬਣਿਆ ਸਾਰਾ, ਕਿਉਂਕਿ ਬਲੌਗ ਇੱਕ ਉਹ ਚੀਜ਼ ਹੁੰਦੀ ਆ ਵੀਹ ਪੱਚੀ ਤੀਹ ਮਿੰਟ ਦਾ, ਜਿਹਦੇ ਵਿੱਚ ਤੁਸੀਂ ਮੋਟਾ ਮੋਟਾ ਹਨਾ ਦੇਖ ਲੈਂਦੇ ਆ ਪ੍ਰੋਗਰਾਮ। ਤੇ ਉਸ ਤੋਂ ਇਲਾਵਾ ਅੱਜ ਢਾਡੀ ਜਥੇ ਦਾ ਜਿਹੜਾ ਪ੍ਰੋਗਰਾਮ ਸੀਗਾ, ਬਹੁਤ ਵਧੀਆ। ਢਾਡੀ ਜਥੇ ਸਾਡੇ ਵੀਰ ਜਿਹੜੇ ਆਏ ਸੀਗੇ ਤੇ ਇਕਬਾਲ ਸਿੰਘ ਜੀ ਬੜੇ ਪ੍ਰੇਮੀ ਨੇ ਹਨਾ, ਬਹੁਤ ਪ੍ਰੇਮ ਵਾਲੇ ਆ ਤੇ ਪਹਿਲਾਂ ਤੋਂ ਪਿਆਰ ਹੈ ਉਹਨਾਂ ਨਾਲ, ਤੇ ਬਹੁਤ ਵਧੀਆ ਉਹਨਾਂ ਨੇ ਜਿਹੜਾ ਅੱਜ ਪ੍ਰਚਾਰ ਕੀਤਾ ਗੁਰੂ ਸਾਹਿਬ ਦੀ, ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਤੇ ਖਾਲਸੇ ਸਾਹਿਬ ਦਾ, ਬਹੁਤ ਸੋਹਣਾ ਸੀਗਾ। ਸੋ ਉਹ ਸਾਰੀ ਵੀਡੀਓ ਵੱਖਰੀ ਬਣੀ ਪਈ ਆ, ਉਹਦੇ ਵਿੱਚੋਂ ਕਲਿੱਪਸ ਜਾਂ ਉਹ ਇਕੱਲੇ ਪਾਰਟ ਬਾਏ ਪਾਰਟ ਚਾਲੀ ਚਾਲੀ ਪੰਤਾਲੀ ਪੰਤਾਲੀ ਮਿੰਟ ਦੀ ਇਹ ਵੀਡੀਓ ਆ, ਉਹ ਸਾਰੀ ਅਪਲੋਡ ਕਰਾਂਗੇ ਆਪਣੇ ਚੈਨਲ ਤੇ। ਤੇ ਇੱਥੋਂ ਕੰਮ ਫਿਨਿਸ਼ ਕਰਕੇ ਸਾਰਾ ਟੋਟਲੀ ਉਹ ਦੋ ਵਜਣ ਤਿੰਨ ਵਜਣ ਫੇਰ ਜਾ ਕੇ ਐਡਿਟ ਕੀਤੀ ਜਾਣੀ ਹਲੇ ਵੀਡੀਓ, ਫੇਰ ਉਹਨੂੰ ਅਪਲੋਡ ਕਰਨਾ ਆ। ਸੋ ਸਾਰਾ ਕੁਝ ਤੁਹਾਨੂੰ ਇਸ ਬਲੌਗ ਦੇ ਵਿੱਚ ਆਪਾਂ ਜੁੜੇ ਰਹੀਓ ਨਾਲ, ਸਾਰਾ ਕੁਝ ਦਿਖਾਵਾਂਗਾ। ਮੈਨੂੰ ਕਿੰਨੇ ਵੱਜਣੇ ਤੇ ਕਦੋਂ ਜਾ ਕੇ ਐਡਿਟ ਕਰਨਾ ਆ। ਟਾਈਮ ਹੁਣ ਟਾਈਮ ਕਿੰਨਾ ਹੋਇਆ ਦਿਖਾਈ ਸੀ?
ਸਹੀ
ਸੋ ਆਹ ਟਾਈਮ ਤੁਹਾਨੂੰ ਦਿਖਾਉਂਦੇ ਆ ਮੋਬਾਈਲ ਤੇ। ਆਹ ਦੇਖੋ, ਅੱਠ ਵੱਜ ਕੇ ਚੌਦਾਂ ਮਿੰਟ ਹੋ ਚੁੱਕੇ ਆ ਜੀ ਤੇ ਬਾਰਾਂ ਇੱਕ ਵੱਜ ਜਾਣਾ ਆਰਾਮ ਨਾਲ।
ਅੱਠ ਵੱਜ ਕੇ ਚੌਦਾਂ ਮਿੰਟ ਹੋ ਗਏ ਆ। ਸਾਨੂੰ ਘੱਟੋ ਘੱਟ ਇੱਥੇ ਬਾਰਾਂ ਵੱਜ ਜਾਣਾ ਆਰਾਮ ਨਾਲ।
ਆਹ ਦੇਖੋ ਚੌਦਾਂ ਤਰੀਕ ਆ ਜੀ, ਦੇਖ ਲਓ ਚੌਦਾਂ ਅਪ੍ਰੈਲ ਦਾ ਦਿਨ ਆ। ਤੇ ਆਪਾਂ ਹੁਣ ਕਰ ਲਈਏ ਕੰਮ, ਗੱਲਾਂ ਬਾਤਾਂ ਨਾਲ ਨਾਲ ਕਰਦੇ ਰਵਾਂਗੇ। ਆਪਣਾ ਸਿੰਘ ਹੋਰ ਆ ਜਾਊਗਾ ਇੱਕ। ਠੀਕ ਹੈ ਜੀ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਲੋ ਜੀ ਮਿੱਤਰੋ, ਖੱਡੇ ਆਪਾਂ ਸਾਰੇ ਮਾਰਦੇ ਇੱਧਰ ਰਹਿੰਦੇ ਤੇ ਸਤਵੀਰ ਸਿੰਘ ਇਦਾਂ ਪਾ ਕੇ ਬੈਂਡ ਤੇ ਲਾਈ ਜਾਊਗਾ ਪਾਈਪ ਫੈਨ ਬਾਕਸ ਤੋਂ। ਇੱਧਰ ਕਿੱਧਰ ਗਿਆ ਬੰਦਾ? ਬੰਦਾ ਹੀ ਗਵਾਚ ਗਿਆ।
ਭਾਈ ਹੁਣ ਗਏ ਪਾਣੀ ਲੈਣ ਗਏ।
ਅੱਛਾ, ਬੰਦਾ ਗਿਆ ਪਾਣੀ ਲੈਣ ਤੇ ਆਪਾਂ ਕਰਾਂਗੇ ਬਣਾਈ। ਆਹ ਦੇਖੋ ਵਾਇਰ ਤੇ ਆਹ ਪਲਾਸ, ਇੱਥੋਂ ਸ਼ੁਰੂ ਹੁੰਨੇ ਆ। ਜਿੰਨੇ ਵੀ ਆਪਣੇ ਪੁਆਇੰਟ ਇਹਨਾਂ ਨੇ ਪਾਏ ਉਹ ਪਹਿਲਾਂ ਆ ਸਾਰੀ ਬਣਾਈ ਕਰਨ ਵਾਲੀ ਪਈ ਹੈ, ਤਾਂ ਆਪਾਂ ਕਰਦੇ ਮਗਰ ਮਗਰ ਬਣਾਈ। ਲਓ ਜੀ, ਲਓ ਜੀ, ਗਿਆਰਾਂ ਵੱਜ ਕੇ ਸੰਤਾਲੀ ਮਿੰਟ ਆਪਾਂ ਨੂੰ ਹੋ ਗਏ ਆ ਤੇ ਕੰਮ 'ਚ ਇੰਨੇ ਜ਼ਿਆਦਾ ਬਿਜ਼ੀ ਸੀ, ਟਾਈਮ ਉਹ ਦਿਮਾਗ 'ਚ ਹੀ ਨਹੀਂ ਰਿਹਾ ਕਿ ਆਪਾਂ ਬਲੌਗ ਵੀ ਬਣਾ ਦੇ। ਕਿਉਂ ਸਵੀਰ ਸਿੰਘ? ਇਹਦੇ ਟੋਪੀ ਮੈਂ ਦੇਖੋ, ਮੀਂਹ ਵੀ ਪੈਣ ਡਿਆ। ਹੈਲੋ, ਇੱਧਰ ਦਿਖਾਓ ਮੇਰੀ ਸ਼ਕਲ। ਆ ਦੇਖੀ ਟੋਪੀ ਬਣਾਈ। ਤੇ ਇੱਧਰ ਇੱਕ ਹੋਰ ਜਥੇਦਾਰ ਆਇਆ ਸਾਡਾ, ਗੁਰਪ੍ਰੀਤ ਸਿੰਘ। ਹੈਲੋ ਉਸਤਾਦ ਜੀ, ਉਸਤਾਦ ਜੀ ਸਾਡੇ ਆਏ ਆ।
ਉਸਤਾਦ ਜੀ ਕਿਹਾ।
ਇਹ ਪਹਿਲਾਂ ਕਿ ਡਿਊਟੀ ਕਰਕੇ ਆਏ ਵੀ। ਸਿੰਘ ਬੜਾ ਮਿਹਨਤੀ ਹੁਣ ਹੋਇਆ ਆ, ਜਦੋਂ ਮਰਜ਼ੀ ਬੜੀ ਕਿਰਪਾ ਹੋਈ ਇੱਥੇ ਵੀ ਡਿਊਟੀ ਲਾ ਕੇ ਆਇਆ ਆ।
ਪਹਿਲਾ ਕੰਮ ਪਹਿਲਾ ਕੰਮ ਚੋਰੀ ਸੀ ਇਹ।
ਪਹਿਲਾ ਕੰਮ ਚੋਰ ਪੁੱਛੋ ਨਾ ਇਹਦਾ। ਤੇ ਆਹ ਦੇਖੋ ਇਧਰਲੇ ਪੂਰੀ ਰੈਡੀ ਹੋ ਗਿਆ ਆ, ਇਹ ਸਾਰੀ ਬਣਾਈ ਵੀ ਹੋ ਗਈ ਆ ਤੇ ਆਪਣੇ ਮੀਨਾ ਮੂਨਾ ਵੀ ਆ ਗਈਆਂ ਸਾਰੀਆਂ। ਆਹ ਦੇਖੋ ਡ੍ਰੌਪ ਹੋ ਗਈਆਂ ਤੇ ਕੈਮਰੇ ਦਾ ਜਿਹੜਾ ਪਾਈਪ ਆ ਉਹ ਪੈ ਰਿਹਾ ਆ ਪਿੱਛੇ ਜਿਹੜੇ ਕੈਮਰੇ ਲੱਗਣੇ ਆ। ਇੱਧਰ ਹਨੇਰੇ 'ਚ ਇੱਕ ਹੋਰ ਬੰਦਾ ਬੈਠਾ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਬੰਦਾ ਥੋੜਾ ਕੈਮਰੇ ਤੋਂ ਬਚਦਾ ਆ। ਆਹ ਪਛਾਣ ਲਓ ਕਿਹੜਾ ਬੰਦਾ, ਦੇਖੋ। ਹਾਂ ਗੋਪੀ ਭਾ, ਕਿੱਦਾਂ?
ਵਧੀਆ ਵਧੀਆ ਵਧੀਆ।
ਮੂੰਹ ਕਿੱਦਾਂ ਲਗਾਉਣ ਡਿਆ ਆ?
ਨਹੀਂ ਆ ਲਾਈਟ ਬਹੁਤ ਪੈਣ ਡਈ ਆ।
ਮੈਂ ਦੇਖ ਲੈ ਬਹਾਨਾ ਲੈਟ ਦਾ, ਮੂੰਹ ਲੁਕੋਈ ਜਾਂਦਾ ਆ।
ਪੈਂਦੀ ਆ ਲਾਈਟ, ਪੈਂਦੀ ਕਿਉਂ ਨੀ?
ਇਹ ਬੰਦਾ ਬੈਠਾ ਆ, ਕਹਿੰਦਾ ਕੰਮ ਚੋਰ ਤਾਂ ਨਹੀਂ ਬੰਦੇ ਦੇਖਿਆ ਮੈਂ ਕੋਲ ਬਹਿ ਕੇ, ਦੇਖ ਲਓ ਐ ਤਕਾੜੇ ਬੈਠਾ ਇਹ ਬੰਦਾ। ਚੱਲ ਆ ਮੱਛਰ ਦੇਖ ਲਓ ਖਾਣ ਡਿਆ ਤੇ ਕਿੱਦਾਂ ਮੱਛਰ ਘੁੰਮਦਾ ਓਏ। ਲਓ ਜੀ, ਮੀਂਹ ਵੀ ਪੈਣ ਡਿਆ ਆ ਤੇ ਆਹ ਸਾਈਡ ਸਾਰੀ ਆਪਣੀ ਕੰਪਲੀਟ ਹੋ ਗਈ ਸੀ ਤੇ ਆਹ ਬੰਦੇ ਇੱਧਰ ਲੱਗੇ ਆ ਤੇ ਨਾਲ ਆਪਾਂ ਵੀ ਮਾੜਾ ਮੋਟਾ ਹੱਥ ਵਟਾਈ ਜਾਂਦੇ ਸਿੰਘਾਂ ਦੇ ਨਾਲ।
ਬੰਦੇ ਤਾਂ ਇਦਾਂ ਕਹਿੰਦੇ ਤਾਂ ਦਿਹਾੜੀ ਤੇ ਫੜ ਕੇ ਲਿਆ ਹੁੰਦਾ ਸਾਨੂੰ।
ਹੈ
ਮੈਂ ਕਿਹਾ ਬੰਦੇ ਦਾ ਇਦਾਂ ਕਹਿੰਦਾ ਵੀ ਬੰਦੇ ਇੱਧਰ ਲੱਗੇ ਤੇ ਦਿਹਾੜੀ ਤੇ ਸਾਨੂੰ ਫੜ ਕੇ ਲਿਆ ਹੁੰਦਾ।
ਉਹ ਬੰਦੇ ਹੀ ਲੱਗੇ ਹੁਣ ਕਹਿਣਾ ਭਰਾਵਾ, ਲੈ ਦੱਸ ਦਿਹਾੜੀ ਤੇ ਮਾਲਕ ਬੰਦੇ ਤੇ ਠੇਕੇਦਾਰ ਤੁਸੀਂ ਹੀ ਆ।
ਦੇਖ ਲਓ।
ਆ ਦੇਖ ਲੈ ਗੱਲਾਂ ਕਰਦਾ ਉੱਥੇ ਦਿਹਾੜੀਆਂ ਵਾਲੀ, ਦੇਖ ਲੈ। ਹੈਂ ਹਾਂਜੀ, ਤਾਂ ਤਾਰਾ ਕੱਟੀ ਜਾਂਦਾ ਬੰਦਾ ਤੇ ਹੱਲੇ ਆਪਾਂ ਨੂੰ ਟਾਈਮ ਲੱਗ ਜਾਣਾ ਉਹੀ ਆਪਾਂ ਨੂੰ ਮੈਨੂੰ ਲੱਗਦਾ ਹੱਲੇ ਘੰਟਾ ਹੋਰ ਲੱਗ ਹੀ ਜਾਣਾ ਆ। ਤੇ ਆਪਾਂ ਕਰ ਲਈਏ ਕੰਮ। ਹਾਂਜੀ, ਤੁਸੀਂ ਕੋ ਕਹਿਣਾ ਚਾਹੁੰਦੇ ਬਾਬਾ ਜੀ?
ਨਹੀਂ, ਤੂੰ ਛੱਡ ਕੇ ਉਧਰ ਨੂੰ ਹੋ ਕੰਮ ਤੋਂ।
ਲਓ ਜੀ, ਕਹਿੰਦਾ ਕੈਮਰਾ ਛੱਡ ਤੇ ਕੰਮ ਕਰ। ਠੀਕ ਹੈ ਜੀ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
ਤੇ ਆਹ ਮਾਰਾ ਬੈਟਰੀ ਚੱਕੋ, ਆ ਦੇ ਅੱਗੇ ਸਿੱਟੀ ਆ, ਇਹਦਾ ਪਟਾਕਾ ਹੀ ਪੈਣਾ ਆ।
ਤੈਂ ਸਿੱਟੀ।
ਲੋ ਜੀ, ਅਖਬਾਰਾਂ ਵਾਲਾ ਕੰਮ ਚੱਲ ਰਿਹਾ ਆ। ਜਿਹੜੇ ਖਾਲੀ ਹੁੰਦੇ ਨਾ ਹੋਲ ਵਗੈਰਾ, ਉਹਨਾਂ 'ਚ ਅਖਬਾਰਾਂ ਸਾਰੇ ਭਰਨੀਆਂ ਪੈਂਦੀਆਂ। ਦੇਖੋ ਅਖਬਾਰਾਂ, ਤਾਂ ਕਿ ਕੰਕਰੀਟ ਵਿੱਚ ਨਾ ਜਾਵੇ। ਤੇ ਡੇਢ ਵੱਜ ਗਿਆ ਸੀ ਸਿੰਘ?
ਮੇਰੇ ਖਿਆਲ ਦੋ ਵੱਜ ਗਏ ਆ ਸ਼ਾਇਦ।
ਨਹੀਂ, ਡੇਢ ਵਜੇ ਮੇਰੇ ਖਿਆਲ। ਦੇਖੀ ਟਾਈਮ ਕਿੰਨਾ ਹੋਇਆ, ਦਿਖਾਈ ਜਰਾ। ਲਓ ਜੀ, ਡੇਢ ਵੱਜ ਗਿਆ, ਦੇਖ ਲਓ ਕੰਮ ਕਰਦਿਆਂ ਨੂੰ।
ਹਾਂ, ਡੇਢ ਵਜੇ।
ਤੇ ਤਰੀਕ ਆ ਉਹ ਦੇਖੋ ਪੰਦਰਾਂ ਹੋ ਗਈ ਆ। ਆਹ ਦੇਖੋ ਇਹ ਕਿੱਧਰ ਗਈ? ਹਾਂ, ਆਹ ਦੇਖੋ ਤਰੀਕ ਪੰਦਰਾਂ ਤੇ ਡੇਢ ਦਾ ਟਾਈਮ ਆ। ਤੇ ਆਪਾਂ ਨੂੰ ਲੱਗੀ ਭੁੱਖ ਤੇ ਘਰੋਂ ਬਣਵਾਏ ਪ੍ਰਸ਼ਾਦੇ ਆ। ਦੇਖੋ ਟਿਫਨ ਆ ਗਿਆ, ਲੈ ਕੇ ਆਇਆ ਆਪਾਂ ਹੁਣੇ ਹੀ। ਤੇ ਨਾਲ ਆਇਆ ਜਲ ਜੀਰਾ। ਇਹ ਮੈਨੂੰ ਲੱਗਦਾ ਲੰਗਰ 'ਚ ਮਿਲਿਆ ਜੋ ਹੀ ਆ ਹੈ।
ਉਹੀ ਉਹੀ ਚੱਲਦਾ।
ਤੇ ਲੰਗਰ ਵਾਲਾ ਜਲ ਜੀਰਾ ਘਰਦਿਆਂ ਨੇ ਛਕਿਆ ਨਹੀਂ ਹੋਣਾ। ਤੇ ਆਹ ਦੇਖੋ ਪ੍ਰਸ਼ਾਦੇ ਆ ਗਏ, ਤਾਂ ਹੁਣ ਛਕਾਂਗੇ। ਯਾਨੀ ਰਾਤ ਦੀ ਦੁਪਹਿਰ ਹੋ ਗਈ ਨਾ,
ਰਾਤ ਦੀ ਦੁਪਹਿਰ ਹੋ ਗਈ।
ਇਹ ਜਿੱਦਾਂ ਦੁਪਹਿਰ ਨੂੰ ਪ੍ਰਸ਼ਾਦਾ ਛਕੀਦਾ, ਦੇਖ ਲਓ ਡੇਢ ਵਜੇ, ਇੱਕ ਵਜੇ, ਦੋ ਵਜੇ। ਤਾਂ ਆਪਾਂ ਦੇਖ ਲਓ ਕੜ੍ਹੀ ਆ ਗਈ ਹੈ ਨਾਲ। ਤੇ ਹੁਣ ਛਕਾਂਗੇ ਪ੍ਰਸ਼ਾਦਾ ਤੇ ਫੇਰ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਉਹ ਨਿਬੇੜ ਕੇ ਤੇ ਫੇਰ ਚੱਲਦੇ ਆ। ਕਿਉਂ ਜੀ?
ਬਿਲ।
ਸਵੇਰ ਦੀ ਟੈਨਸ਼ਨ ਖਤਮ, ਫੇਰ ਸਵੇਰੇ ਆਵਾਂਗੇ ਤਾਂ ਹੋਰ ਜਿਹੜੀ ਕਾਰਵਾਈ ਉਹ ਕਰਾਂਗੇ। ਲਓ ਜੀ, ਦੋ ਵੱਜ ਕੇ ਤਾਂ ਅੱਠ ਮਿੰਟ ਹੋ ਚੁੱਕੇ ਆ ਤੇ ਆਪਾਂ ਹੁਣ ਹੋਏ ਆ ਵਿਹਲੇ। ਬਹੁਤ ਇੱਕਾ ਦੁੱਕਾ ਕੰਮ ਜਿਹੜੇ ਰਹਿ ਗਏ ਆ, ਉਹ ਆਪਾਂ ਸਵੇਰੇ ਕਰਾਂਗੇ। ਸੋ ਸਤਵੀਰ ਸਿੰਘ ਮੋਟਰਸਾਈਕਲ ਤੇ ਤਿਆਰ ਬਰ ਤਿਆਰ ਆ। ਜਾ ਕੇ ਹੁੰਨੇ ਪਹਿਲਾਂ ਫਰੈਸ਼ ਤੇ ਫੇਰ ਦੇਖਦੇ ਹਾਂ ਜਿਹੜੀ ਐਡੀਟਿੰਗ ਕਰਨੀ ਆ। ਸੋ ਇੰਨੀ ਮਿਹਨਤ ਲੱਗਦੀ ਹੈ ਵੀਡੀਓ ਤੇ, ਹੱਲੇ ਜਾ ਕੇ ਹੋਰ ਮਿਹਨਤ ਕਰਨੀ ਐਡੀਟਿੰਗ ਤੇ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਬਾਈ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।